ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੀ ਕੈਬਨਿਟ ਨੇ ਅੱਜ ਵੱਡਾ ਫੈਸਲਾ ਲਿਆ ਹੈ। ਪੰਜਾਬ ਦੀ ਕੈਬਨਿਟ ਨੇ ਅੱਜ ਪੰਜਾਬ ਵਾਸੀਆਂ ਨੂੰ ਵੱਡੇ ਤੋਹਫੇ ਦਿੱਤੇ ਨੇ, ਜਿਸ ਵਿੱਚ ਬਜ਼ੁਰਗਾਂ ਦੀ ਪੈਨਸ਼ਨ, ਬੇਸਹਾਰਾ ਦੀ, ਵਿਧਵਾ ਦੀ ਤੇ ਔਰਤਾਂ ਦੇ ਲਈ ਜੋ ਅੱਜ ਐਲਾਨ ਕੀਤੇ ਨੇ ਪੰਜਾਬ ਦੀ ਕੈਬਨਿਟ ਦੇ ਵਿੱਚੋਂ, ਅੱਜ ਪੰਜਾਬੀਆਂ ਨੂੰ ਖੁਸ਼ ਕਰ ਦਿੱਤਾ ਇਸ ਕੈਬਨਿਟ ਨੇ। ਕਿਹੜੇ-ਕਿਹੜੇ ਫੈਸਲੇ ਹੋਏ ਨੇ, ਜੋ ਕਿ ਬੁਢਾਪਾ ਪੈਨਸ਼ਨ ਦੇ ਵਿੱਚ ਮਾਰਚ ਮਹੀਨੇ ਤੋਂ ਲੈ ਕੇ ਉਹ ਪੈਨਸ਼ਨ ਜੋ ਬਜ਼ੁਰਗਾਂ ਨੂੰ ਉਡੀਕ ਕੀਤੀ ਜਾ ਰਹੀ ਹੈ, ਉਹ ਨਹੀਂ ਮਿਲ ਰਹੀ, ਉਸ ਦਾ ਕਾਰਨ ਵੀ ਦੱਸਿਆ ਅਤੇ ਉਹ ਹੁਣ ਪੈਨਸ਼ਨ ਜੋ ਕਿ ਪਹਿਲਾਂ ਪੰਦਰਾਂ ਸੌ ਰੁਪਇਆ ਮਿਲਦੀ ਸੀ, ਹੁਣ ਪੰਦਰਾਂ ਸੌ ਨਹੀਂ, ਉਹ ਤੁਹਾਨੂੰ ਹੁਣ ਪੈਨਸ਼ਨ ਜੋ ਪੰਜਾਬ ਸਰਕਾਰ ਦੇ ਵੱਲੋਂ ਐਲਾਨੀ ਗਈ ਹੈ ਉਹ ਦਿੱਤੀ ਜਾਵੇਗੀ। ਸੋ ਅੰਗਹੀਣਾਂ ਨੂੰ ਵੀ ਜੋ ਪੈਨਸ਼ਨ ਮਾਰਚ ਮਹੀਨੇ ਦੀ ਨਸੀਬ ਨਹੀਂ ਹੋਈ, ਉਹਨਾਂ ਦੀ ਪੈਨਸ਼ਨ ਵੀ ਜੋ ਅੱਜ ਕੈਬਨਿਟ ਦੇ ਵਿੱਚੋਂ ਮੋਹਰ ਲਾ ਦਿੱਤੀ ਗਈ ਹੈ, ਜੋ ਕਿ ਪੱਚੀ ਅਪ੍ਰੈਲ ਨੂੰ ਉਹ ਪੈਨਸ਼ਨ ਤੁਹਾਡੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਪਿਛਲੇ ਤਿੰਨ ਸਾਲਾਂ ਤੋਂ ਔਰਤਾਂ ਨਾਲ ਕੀਤਾ ਹੋਇਆ ਵਾਅਦਾ ਜੋ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ, ਉਸ ਨੂੰ ਵੀ ਅੱਜ ਕੈਬਨਿਟ ਦੇ ਵਿੱਚ ਵਿਚਾਰਿਆ ਗਿਆ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਕਿ ਉਹ ਹਜ਼ਾਰ ਰੁਪਇਆ ਦੇਣ ਦਾ ਵਾਅਦੇ ਨੂੰ ਵੀ ਬਹੁਤ ਜਲਦੀ ਔਰਤਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕਰਨ ਲਈ ਬੇਨਤੀ ਕੀਤੀ ਹੈ। ਜਿਸ ਤਰ੍ਹਾਂ ਅੱਜ ਸਰਪੰਚਾਂ ਨੂੰ ਜਿਹੜਾ ਕਿ ਉਹਨਾਂ ਦਾ ਮਾਣ ਤਾਣ ਦੇਣ ਵਾਸਤੇ ਉਹਨਾਂ ਦੇ ਉੱਪਰ ਮੋਹਰ ਲਾਈ ਏ, ਉਸੇ ਤਰ੍ਹਾਂ ਹੀ ਇਹ ਔਰਤਾਂ ਦੇ ਨਾਲ ਕੀਤੇ ਹੋਏ ਵਾਅਦੇ ਨੂੰ ਵੀ ਪੂਰਾ ਕਰਨ ਵਾਸਤੇ ਜੋ ਕਿ ਅੱਜ ਕੈਬਨਿਟ ਦੇ ਵਿੱਚ ਵਿਚਾਰਿਆ ਗਿਆ। ਬਹੁਤ ਜਲਦੀ ਕੈਬਨਿਟ ਦੇ ਵੱਲੋਂ ਜਿਹੜਾ ਔਰਤਾਂ ਦੇ ਖਾਤਿਆਂ ਵਿੱਚ ਪੈਸੇ ਟ੍ਰਾਂਸਫਰ ਕਰਨ ਲਈ ਤਿਆਰੀ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਨੇ ਜੋ ਅੱਜ ਫੈਸਲੇ ਲਏ ਨੇ, ਸਭ ਤੋਂ ਪਹਿਲਾਂ ਸਰਪੰਚਾਂ ਨੂੰ ਜਿਹੜਾ ਕਿ ਪਹਿਲਾਂ ਸਿਰਫ ਥੋੜ੍ਹਾ ਮਾਨਤਾਨ ਮਿਲਦਾ ਸੀ, ਸਾਢੇ ਸੱਤ ਸੌ ਰੁਪਈਆ, ਫਿਰ ਬਾਰਾਂ ਸੌ ਰੁਪਈਆ ਹੋਇਆ, ਪਰ ਉਹ ਵੀ ਬਹੁਤ ਮੁਸ਼ਕਲ ਨਾਲ ਮਿਲਦਾ ਰਿਹਾ। ਲੇਕਿਨ ਅੱਜ ਬਹੁਤ ਵੱਡਾ ਐਲਾਨ ਕੀਤਾ ਕਿ ਸਰਪੰਚਾਂ ਨੂੰ ਹੁਣ ਜੋ ਪਹਿਲਾਂ ਦੋ ਹਜ਼ਾਰ ਮਿਲਦਾ ਸੀ, ਉਸ ਨਾਲ ਇੱਕ ਜ਼ੀਰੋ ਹੋਰ ਲਾ ਕੇ ਉਹ ਉਹਨਾਂ ਦੇ ਖਾਤਿਆਂ ਵਿੱਚ ਹਰ ਮਹੀਨੇ ਆਇਆ ਕਰੇਗੀ, ਯਾਨੀ ਕਿ ਵੀਹ ਹਜ਼ਾਰ ਰੁਪਈਆ ਸਰਪੰਚਾਂ ਨੂੰ ਮਾਨਤਾਨ ਮਿਲਿਆ ਕਰੇਗਾ। ਸੋ ਇਸ ਦੇ ਨਾਲ ਹੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਬੇਸਹਾਰਾ ਪੈਨਸ਼ਨ ਜਿਹੜੀ ਏ, ਉਹ ਮਾਰਚ ਮਹੀਨੇ ਦੀ ਜਿਹੜੀ ਉਹ ਤੁਹਾਨੂੰ ਪੱਚੀ ਅਪ੍ਰੈਲ ਨੂੰ ਤੁਹਾਡੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰਨ ਵਾਸਤੇ ਐਲਾਨ ਕਰ ਦਿੱਤਾ ਗਿਆ। ਪੱਚੀ ਅਪ੍ਰੈਲ ਨੂੰ ਸਾਰੇ ਬਜ਼ੁਰਗਾਂ ਨੂੰ ਉਹ ਉਹਨਾਂ ਦੇ ਖਾਤਿਆਂ ਵਿੱਚ ਪੈਨਸ਼ਨ ਟ੍ਰਾਂਸਫਰ ਹੋ ਜਾਏਗੀ। ਬੇਸਹਾਰਾ ਅੰਗਹੀਣਾਂ ਦੀ ਪੈਨਸ਼ਨ ਵੀ ਉਸੇ ਦਿਨ ਹੀ ਤੁਹਾਡੇ ਖਾਤਿਆਂ ਵਿੱਚ ਆਵੇਗੀ। ਔਰ ਇਸ ਦੇ ਨਾਲ ਹੀ ਔਰਤਾਂ ਨਾਲ ਕੀਤਾ ਹੋਇਆ ਵਾਅਦਾ, ਉਸ ਦੇ ਬਾਰੇ ਜੋ ਸਰਵੇ ਟੀਮਾਂ ਬਣਾਈਆਂ ਗਈਆਂ ਨੇ, ਸਰਵੇ ਕਰਵਾ ਕੇ ਜੋ ਲੋੜਵੰਦ ਔਰਤਾਂ ਨੇ ਉਹਨਾਂ ਦੇ ਫਾਰਮ ਭਰੇ ਜਾਣਗੇ, ਔਨਲਾਈਨ ਫਾਰਮ ਭਰੇ ਜਾਣਗੇ। ਉਹਨਾਂ ਔਰਤਾਂ ਨੂੰ ਜੋ ਜੂਨ ਤੋਂ ਬਾਅਦ ਇਹ ਪ ਜਿਹੜਾ ਕਿ ਉਹਨਾਂ ਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ ਉਹਨਾਂ ਦੇ ਖਾਤਿਆਂ ਦੇ ਵਿੱਚ, ਜੋ ਕਿ ਹਜ਼ਾਰ ਰੁਪਏ ਪਹਿਲੀ ਕਿਸ਼ਤ ਜਿਹੜੀ ਹੈ ਉਹ ਜੂਨ ਦੇ ਵਿੱਚ ਆ ਸਕਦੀ ਹੈ, ਜੋ ਕਿ ਮਈ ਦੇ ਵਿੱਚ ਇਹ ਪੂਰੇ ਸਰਵੇ ਕਰਕੇ ਉਹ ਖਾਤੇ ਸਾਰੇ ਜਿਹੜੇ ਨੇ ਐਕਟਿਵ ਹੋਣੇ ਚਾਹੀਦੇ ਨੇ ਔਰ ਉਹਨਾਂ ਦੇ ਵਿੱਚ ਤੁਹਾਨੂੰ ਔਰਤਾਂ ਨਾਲ ਜਿਹੜਾ ਕੀਤਾ ਹੋਇਆ ਵਾਅਦਾ, ਉਹ ਪੈਸੇ ਬਹੁਤ ਜਲਦੀ ਤੁਹਾਡੇ ਖਾਤਿਆਂ 'ਚ ਮਿਲਣਗੇ। ਸੋ ਅੱਜ ਦੀ ਕੈਬਨਿਟ ਨੇ ਇਹ ਵੱਡੇ ਫੈਸਲੇ ਲਏ ਨੇ। ਇਸ ਦੇ ਨਾਲ ਹੀ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਵਾਸਤੇ ਹਰੇਕ ਪਿੰਡ ਵਿੱਚ ਚਾਰ ਚਾਰ ਪਰਮਿਟ ਦੇਣ ਦੀ ਗੱਲ ਕੀਤੀ ਹੈ। ਚਾਰ ਚਾਰ ਨੌਜਵਾਨਾਂ ਨੂੰ ਪਰਮਿਟ ਦਿੱਤੇ ਜਾਣਗੇ, ਜੋ ਤੀਹ ਕਿਲੋਮੀਟਰ ਤੱਕ ਉਹ ਪਰਮਿਟ ਹੋਣਗੇ, ਉਹ ਆਪਣੀਆਂ ਮਿੰਨੀ ਬੱਸਾਂ ਲੈ ਕੇ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਣਗੇ ਔਰ ਪੰਜਾਬ ਦੇ ਵਿੱਚ ਗਰੀਬੀ ਹਟੇਗੀ ਔਰ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਕੰਮ ਮਿਲੇਗਾ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਵੀ ਜੋ ਪ੍ਰਣ ਕੀਤਾ ਸੀ, ਅੱਜ ਪੰਜਾਬ ਨਸ਼ਾ ਮੁਕਤ ਹੋ ਗਿਆ। ਪੰਜਾਬ ਵਿੱਚ ਨਸ਼ਾ ਬਿਲਕੁਲ ਖਤਮ ਹੋ ਚੁੱਕਿਆ ਹੈ। ਔਰ ਪੰਜਾਬ ਦੇ ਵਿੱਚ ਜੋ ਅੱਜ ਆਰਮੀ ਵਾਸਤੇ ਜਿਹੜੇ ਸਿੱਖ ਰੈਜੀਮੈਂਟ ਹੈ, ਉਹ ਪੰਜਾਬ ਵਿੱਚ ਨੌਜਵਾਨ ਨਹੀਂ ਮਿਲਦੇ, ਜੋ ਕਿ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਨੇ ਰਿਕ ਸਿੱਖ ਰੈਜੀਮੈਂਟ ਦੀਆਂ। ਸੋ ਪੰਜਾਬ ਦੇ ਵੱਲੋਂ ਉਹ ਨੌਜਵਾਨ ਤਿਆਰ ਕੀਤੇ ਜਾਣਗੇ ਜੋ ਸਿੱਖ ਰੈਜੀਮੈਂਟ ਵਿੱਚ ਭਰਤੀ ਹੋਣਗੇ। ਸੋ ਅਗਨੀਵੀਰ ਜਿਸ ਤਰ੍ਹਾਂ ਉਹਨਾਂ ਨੂੰ ਅਠਾਰਾਂ ਸਾਲ ਤੋਂ ਇੱਕੀ ਸਾਲ ਦੀ ਉਮਰ ਦੇ ਵਿੱਚ ਰੱਖਿਆ ਜਾਂਦਾ, ਇਸ ਦੇ ਬਾਰੇ ਉਹਨਾਂ ਨੇ ਕਿਹਾ ਕਿ ਭਾਵੇਂ ਕੇਂਦਰ ਸਰਕਾਰ ਨੇ ਜਿਹੜਾ ਕਿ ਉਹਨਾਂ ਨੂੰ ਇੱਕੀ ਸਾਲ ਦੀ ਉਮਰ ਤੋਂ ਬਾਅਦ ਹਟਾ ਦਿੱਤਾ, ਉਹਨਾਂ ਨੂੰ ਸੇਵਾ ਮੁਕਤ ਕਰਤਾ, ਪੰਜਾਬ ਸਰਕਾਰ ਉਹਨਾਂ ਨੂੰ ਪੰਜਾਬ ਪੁਲਿਸ ਵਿੱਚ ਭਰਤੀ ਕਰੇਗੀ। ਇੱਕ ਸਪੈਸ਼ਲ ਹੋਰ ਅਸੀਂ ਜਿਹੜੀ ਇਹ ਫੋਰਸ ਤਿਆਰ ਕਰ ਰਹੇ ਹਾਂ, ਜੋ ਬਾਰਡਰ ਦੇ ਉੱਪਰ ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ਾ ਜਾਂ ਕੋਈ ਹੋਰ ਐਸੀ ਵਸਤੂ ਨਾ ਲੰਘ ਸਕੇ। ਸੋ ਉਹ ਹੋਮਗਾਰਡ ਦੇ ਵਿੱਚ ਉਹਨਾਂ ਨੂੰ ਪਹਿਲ ਦਿੱਤੀ ਜਾਵੇਗੀ। ਉਹਨਾਂ ਨੂੰ ਜਦੋਂ ਵੀ ਉਹ ਸੇਵਾ ਮੁਕਤ ਹੋ ਕੇ ਆਉਣਗੇ, ਉਹਨਾਂ ਨੂੰ ਅਸੀਂ ਹੋਮਗਾਰਡ ਵਿੱਚ ਭਰਤੀ ਕਰਾਂਗੇ। ਸੋ ਪੰਜਾਬ ਸਰਕਾਰ ਨੇ ਵੱਡੇ ਫੈਸਲੇ ਲਏ ਨੇ ਅੱਜ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਇਆਂ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ, ਪੰਜਾਬ ਦੇ ਲੋੜਵੰਦ ਲੋਕਾਂ ਨੂੰ ਵੱਡੀਆਂ ਸਹੂਲਤਾਂ ਦੇਣ ਵਾਸਤੇ ਅੱਜ ਦੀ ਕੈਬਨਿਟ ਦੇ ਵਿੱਚ ਇਹ ਮੋਹਰ ਲਾਈ ਹੈ। ਕੈਬਨਿਟ ਨੇ ਇਹ ਬਹੁਤ ਜਲਦੀ ਜਿਹੜੇ ਕਿ ਲਾਗੂ ਕਰ ਦਿੱਤੇ ਨੇ ਇਹ ਸਾਰੇ ਫੈਸਲੇ।